ਜਿੰਨਾ ਮਾਫੀਆ ਪੰਜਾਬ ਚ ਆਇਆ, ਚਾਹੇ ਉਹ ਰੇਤ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਉਹ ਨਸ਼ਾ ਮਾਫੀਆ, ਇਹ ਸਾਰੇ ਮਾਫੀਆ ਦਾ ਜਨਮ, ਇਹ ਸਾਰੇ ਮਾਫੀਆ ਦਾ ਜਨਮ Akali Dal ਦੀ ਸਰਕਾਰ 'ਚ ਹੋਇਆ। ਹੀਰੋਇਨ ਤੇ ਤਸਕਰ ਫੜਨ ਦੇ ਨਾਲ ਮੇਰੀਓ ਮਾਤਾ ਪਾਓ ਭੈਣੋ, ਨਸ਼ਾ ਖਤਮ ਨਹੀਂ ਹੋਣਾ। ਸਾਡੀ ਬੀਬੀ ਨੂੰ ਪੁੱਛ ਕੇ ਵੇਖੋ, ਜਿਹਦਾ ਇੱਕੀ ਸਾਲਾਂ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ ਜਾਂਦਾ ਹੈ, ਜਿਨ੍ਹਾਂ ਨੇ ਰਾਜ ਦੇ ਵਿੱਚ ਢਾਈ ਸੌ ਵਾਰ ਢਾਈ ਸੌ ਵਾਰ ਗੁਰੂ ਗ੍ਰੰਥ ਸਾਹਿਬ ਦੀ ਅੰਗ ਰੋਲੇ ਗਏ ਤੇ ਤੁਸੀਂ ਦੁਸ਼ਮਣਾਂ ਨੂੰ ਬਚਾਉਣ ਦਾ ਕੰਮ ਕੀਤਾ। ਜਿਹੜੇ ਆਰਾਮ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ, ਆਪਦੇ ਗੁਰੂ ਦੀ ਗੱਲ ਕਰ ਰਹੇ ਸਨ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਸਿੱਖ ਮਾਰੇ ਗਏ ਔਰ ਕੁੱਟ-ਕੁੱਟ ਕੇ ਉਹਨਾਂ ਦੀਆਂ ਪੱਗਾਂ ਲਾਹ ਲਾਹ ਕੇ, ਵਾਲਾਂ ਤੋਂ ਫੜ ਫੜ ਕੇ ਪੁਲਿਸ ਵਾਲਿਆਂ ਨੇ ਸਿੱਟਿਆ। ਉਹ ਸੁਮੇਧ ਸੈਣੀ ਤੇ ਰਾਜ ਦੇ ਵਿੱਚ ਹੋਇਆ, ਉਹ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਦੇ ਰਾਜ 'ਚ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। Punjab Congress ਵੱਲੋਂ ਲਗਾਤਾਰ ਸਰਕਾਰ ਨੂੰ ਘੇਰਿਆ ਜਾਂਦਾ ਹੈ ਤੇ ਜਗ੍ਹਾ ਜਗ੍ਹਾ ਤੇ ਧਰਨੇ ਮੁਜ਼ਾਹਰੇ ਕੀਤੇ ਜਾਂਦੇ ਨੇ, ਜਿਹਦੇ ਚੱਲਦੇ ਅੱਜ ਕਪੂਰਥਲਾ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਉਹਨਾਂ ਵੱਲੋਂ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ Akali Dal ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਕੋਈ ਵੀ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੋਇਆ, ਉਹਦੇ ਲਈ ਸ਼੍ਰੋਮਣੀ Akali Dal ਜ਼ਿੰਮੇਵਾਰ ਹੈ।
ਨਸ਼ਾ ਕਦੇ ਖਤਮ ਨਹੀਂ ਹੋਣਾ। ਸਰਕਾਰਾਂ, ਇਹ ਨਸ਼ਾ ਆਇਆ ਕਿਦੋਂ? ਇਹ Akali Dal ਦੇ ਰਾਜ ਵਿੱਚ ਆਇਆ। ਇਹਦੇ ਸਰਗਨਾ ਕੌਣ ਹੈ? ਜਿੰਨਾ ਮਾਫੀਆ ਪੰਜਾਬ ਚ ਆਇਆ, ਚਾਹੇ ਉਹ ਰੇਤ ਮਾਫੀਆ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਮਾਫੀਆ, ਚਾਹੇ ਉਹ ਨਸ਼ਾ ਮਾਫੀਆ, ਇਹ ਸਾਰੇ ਮਾਫੀਆ ਦਾ ਜਨਮ, ਇਹ ਸਾਰੇ ਮਾਫੀਆ ਦਾ ਜਨਮ Akali Dal ਦੀ ਸਰਕਾਰ 'ਚ ਹੋਇਆ। ਫਿਰ ਸਾਡੀਆਂ ਸਰਕਾਰਾਂ ਨੇ ਇਹਦੇ ਤੇ ਨੱਥ ਨਹੀਂ ਪਾਈ, ਇਹ ਵੱਧਦਾ ਗਿਆ। ਇਹ ਕੀ ਕਹਿੰਦੇ ਆ ਪੰਜਾਬ ਦੀ ਵਿਧਾਨ ਸਭਾ 'ਚ? ਅਸੀਂ ਨਸ਼ੇ ਦੇ ਤਸਕਰ ਫੜ ਲਏ, ਅਸੀਂ ਇੰਨੇ ਹੀਰੋਇਨ ਫੜ ਲਈ। ਹੀਰੋਇਨ ਤੇ ਤਸਕਰ ਫੜਨ ਦੇ ਨਾਲ ਮੇਰੀਓ ਮਾਤਾ ਪਾਓ ਭੈਣੋ, ਨਸ਼ਾ ਖਤਮ ਨਹੀਂ ਹੋਣਾ। ਸਾਡੀ ਬੀਬੀ ਨੂੰ ਪੁੱਛ ਕੇ ਵੇਖੋ, ਜਿਹਦਾ ਇੱਕੀ ਸਾਲਾਂ ਦਾ ਨੌਜਵਾਨ ਪੁੱਤ ਨਸ਼ੇ ਦੀ ਭੇਟ ਚੜ ਜਾਂਦਾ ਹੈ, ਉਹ ਸਾਡੀ ਮਾਂ ਨੂੰ ਪੁੱਛ ਕੇ ਵੇਖੋ, ਉਸ ਮਾਂ ਦਾ ਕੀ ਹਾਲ ਹੈ। ਨਸ਼ਾ ਫੜੋ ਫੜਾਈ ਨਾਲ ਖਤਮ ਨਹੀਂ ਹੋਣਾ। ਆ ਜਿਹੜੇ ਨੌਜਵਾਨ ਬੈਠੇ ਐ, ਉਹ ਬੈਠੇ ਐ, ਇਹਨਾਂ ਨੂੰ ਕੰਮ ਦੇਣਾ ਪਊਗਾ, ਇਹਨਾਂ ਨੂੰ ਨੌਕਰੀ ਦੇਣੀ ਪਊਗੀ। ਇਹ ਪੱਚੀ ਹਜ਼ਾਰ ਰੁਪਏ ਦੀ ਨੌਕਰੀ ਜਾਵੇ, ਤੜਕੇ ਬੱਸ ਤੇ ਚੜੇ ਤੇ ਸ਼ਾਮ ਨੂੰ ਆਵੇ ਤੇ ਨਹਾ ਕੇ ਆਪਦਾ ਆਰਾਮ ਕਰੇ। ਇਹ ਵਿਹਲਾ, ਇਹ ਪੜ੍ਹੇ ਲਿਖੇ ਵਿਚਾਰੇ ਉਸ ਚੌਂਕ ਦੇ ਵਿੱਚ ਵਿਹਲੇ ਤੁਰੇ ਫਿਰਦੇ ਐ, ਫਿਰ ਨਸ਼ੇ ਦੇ ਆਦੀ ਹੁੰਦੇ ਐ। ਹੁਣ ਸੁਖਬੀਰ ਕਹਿੰਦੇ ਸੁਖਬੀਰ ਬਾਦਲ ਨੇ ਮਾਫੀ ਮੰਗ ਲਈ ਹੈ। ਓਏ ਅੱਠਾਂ ਸਾਲਾਂ ਬਾਅਦ ਮਾਫੀ, ਮਾਫੀ ਗਲਤੀ ਦੀ ਹੁੰਦੀ ਹੈ, ਮਾਫੀ ਗੁਨਾਹ ਦੀ ਨਹੀਂ ਹੁੰਦੀ। ਜੋ ਗੁਨਾਹ ਕੀਤਾ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਧੋਖਾ ਤੁਸੀਂ ਕਰ ਸਕਦੇ ਹੋ ਤੇ ਫਿਰ ਤੁਹਾਡੇ ਵਾਸਤੇ ਹੋਰ ਕੋਈ ਵਿਅਕਤੀ ਮਾਇਨੇ ਨਹੀਂ ਰੱਖਦਾ। ਜਿਨ੍ਹਾਂ ਨੇ ਰਾਜ ਦੇ ਵਿੱਚ ਢਾਈ ਸੌ ਵਾਰ ਢਾਈ ਸੌ ਵਾਰ ਗੁਰੂ ਗ੍ਰੰਥ ਸਾਹਿਬ ਦੀ ਅੰਗ ਰੋਲੇ ਗਏ ਤੇ ਤੁਸੀਂ ਦੁਸ਼ਮਣਾਂ ਨੂੰ ਬਚਾਉਣ ਦਾ ਕੰਮ ਕੀਤਾ। ਤੇ ਕੱਲ ਹਰਸਿਮਰਤ ਕੌਰ ਬਾਦਲ ਕਹਿੰਦੀ, ਡਿੰਪਾ ਜੀ, ਰਾਣਾ ਸਾਹਿਬ, ਕੱਲ ਸਾਡੀ ਭੈਣ ਹਰਸਿਮਰਤ ਕੌਰ ਬਾਦਲ ਕਹਿੰਦੀ ਕਹਿੰਦੀ ਸਾਨੂੰ ਉੱਨੀ ਸੌ ਚੁਰਾਸੀ ਦਾ ਦੁੱਖ ਹੈ। ਸਰਦਾਰ ਬੇਅੰਤ ਸਿੰਘ ਵੇਲੇ ਕਹਿੰਦਾ ਏ ਲੋਕਾਂ ਨੂੰ ਮਾਰਿਆ ਗਿਆ, ਕਈ ਲੋਕਾਂ ਨੂੰ, ਨਿਹੱਥਿਆਂ ਨੂੰ। ਮੈਂ ਕਹਿਣਾ ਜਿਹੜੇ ਲੋਕ ਨਿਹੱਥੇ ਮਾਰੇ ਗਏ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਹੋਣਾ ਚਾਹੀਦਾ। ਹਿਊਮਨ ਰਾਈਟਸ ਦੀ ਉਲੰਘਣਾ ਜਿਨ੍ਹਾਂ ਲੋਕਾਂ ਨੇ ਕੀਤੀ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਮੈਂ ਕਿਹਾ, ਅੱਜ ਮੈਂ ਕਿਹਾ, ਅੱਜ ਮੈਂ ਦੀਪ ਕਮਲ ਜੀ, ਅੱਜ ਮੈਂ ਲਾਈਵ ਕੀਤਾ ਸੀ, ਪੱਤਰਕਾਰ ਸਾਥੀ ਬੈਠੇ ਆ, ਮੈਂ ਕਿਹਾ ਮੈਂ ਕਿਹਾ ਸਭ ਤੋਂ ਵੱਧ ਸੁਮੇਧ ਸੈਣੀ ਦੇ ਸਮੇਂ ਇਨਕਾਊਂਟਰਸ ਹੋਏ ਪੰਜਾਬ ਦੇ ਅੰਦਰ। ਸੁਮੇਧ ਸੈਣੀ ਲੋਕ ਨਾਮ ਲੈਂਦੇ ਆ, ਪੰਜਾਬ ਦੇ ਲੋਕ ਉਨੀ ਨਫ਼ਰਤ ਨਾਲ ਸੁਮੇਧ ਸੈਣੀ ਦਾ ਨਾਮ ਲੈਂਦੇ ਆ ਜਿੰਨੀ ਨਫ਼ਰਤ ਨਾਲ ਕਿਸੇ ਪੁਲਿਸ ਵਾਲੇ ਦਾ ਜਿਹਨੇ ਐਨਕਾਊਂਟਰ ਕੀਤਾ ਹੋਵੇ, ਇੰਨੀ ਨਫ਼ਰਤ ਨਾਲ। ਤੇ ਪੰਜਾਬ ਦੀ Akali Dal ਪਾਰਟੀ ਨੇ ਤਿੰਨ ਸਾਲ ਤਿੰਨ ਸਾਲ ਲਗਾਤਾਰ ਸੁਮੇਧ ਸੈਣੀ ਨੂੰ ਪੰਜਾਬ ਦਾ ਡੀਜੀਪੀ ਬਣਾ ਕੇ ਰੱਖਿਆ ਗਿਆ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੜਾਈ ਲੜਨ ਆਏ ਬਹਿਬਲ ਕਲਾਂ ਦੇ ਵਿੱਚ ਕੋਟਕਪੂਰੇ ਬੈਠੇ ਉਹਨਾਂ ਸਿੱਖਾਂ ਨੂੰ ਜਿਹੜੇ ਆਰਾਮ ਦੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ, ਆਪਦੇ ਗੁਰੂ ਦੀ ਗੱਲ ਕਰ ਰਹੇ ਸਨ, ਨਿਹੱਥਿਆਂ ਤੇ ਗੋਲੀਆਂ ਚਲਾਈਆਂ, ਸਿੱਖ ਮਾਰੇ ਗਏ ਔਰ ਕੁੱਟ-ਕੁੱਟ ਕੇ ਉਹਨਾਂ ਦੀਆਂ ਪੱਗਾਂ ਲਾਹ ਲਾ ਕੇ, ਵਾਲਾਂ ਤੋਂ ਫੜ ਫੜ ਕੇ ਪੁਲਿਸ ਵਾਲਿਆਂ ਨੇ ਸਿੱਟਿਆ। ਉਹ ਸੁਮੇਧ ਸੈਣੀ ਦੇ ਰਾਜ ਦੇ ਵਿੱਚ ਹੋਇਆ, ਉਹ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਦੇ ਰਾਜ 'ਚ ਹੋਇਆ। ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਆ ਮਾਫੀ ਮੰਗ ਕੇ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਇਹ ਗੁਨਾਹ, ਇਹ ਪਾਪ Akali Dal ਵਾਲਿਆਂ ਨੇ ਕੀਤਾ ਹੈ।
ਜਿਵੇਂ ਕਿ Amarinder Singh Raja Warring ਵੱਲੋਂ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ Akali Dal ਨੂੰ ਘੇਰਿਆ ਗਿਆ, ਹੁਣ ਵੇਖਣਾ ਹੋਵੇਗਾ ਸ਼੍ਰੋਮਣੀ Akali Dal ਦਾ ਇਸ ਮੁੱਦੇ ਨੂੰ ਲੈ ਕੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ, ਤਾਂ ਨਾਲ ਸਮਾਂ ਹੀ ਦੱਸੇਗਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਬਿੱਟੂ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।